ਹਾਂਜੀ, ਕੀ ਨਾਮ ਜੀ ਆਪਣਾ?
ਅ- ਆਜ਼ਾਦ ਸਿੰਘ ਵਿਰਕ ਹੈ ਜੀ ਨਾਮ।
ਅ, ਵਿਰਕ ਸਾਹਿਬ, ਜਿਹੜਾ ਆਪਣੇ ਕਿਸਾਨ ਵੀਰ ਅੰਦੋਲਨ ਕਰਦੇ ਪਏ ਆ, ਜਿਨ੍ਹਾਂ ਨੇ ਆਪਣੀਆਂ ਮੰਗਾਂ ਖਾਤਰ, ਆਪਣੀ ਹੱਕ ਦੀਆਂ ਮੰਗਾਂ ਖਾਤਰ ਦਿੱਲੀ ਕੂਚ ਦਾ ਨਿਰਣੇ ਲਿਆ, ਕਿੰਨਾ ਕੁ ਤੁਸੀਂ ਇਸ ਗੱਲ ਨੂੰ ਸਹੀ ਸਮਝਦੇ ਹੋ?
ਦੇਖੋ ਜੈਨ ਸਾਹਿਬ, ਜਿਹੜਾ ਇਹ ਕੂਚ ਦਾ ਮਸਲਾ ਹੈ, ਜਿਹੜੀ ਕਿਸਾਨੀ ਹੈ, ਉਹ ਇੱਕੋ ਇੱਕ ਕਿੱਤਾ ਹੈ ਜਿਹੜੀ ਮਤਲਬ ਮਨੀ ਜਨਰੇਟ ਕਰਦੀ ਹੈ। ਉਹ ਇਕੱਲਾ ਇੱਕੋ ਇੱਕ ਕਿੱਤਾ ਇਹੋ ਹੀ ਹੈ ਜੀ, ਕਿਸਾਨੀ। ਔਰ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਜਿਵੇਂ ਐਮਐਸਪੀ ਤੇ ਫਸਲਾਂ ਦੀ ਖਰੀਦ ਜਿਹੜੀ ਹੋਣੀ ਚਾਹੀਦੀ ਹੈ, ਉਸ ਤੋਂ ਜਿਹੜੀ ਕੇਂਦਰ ਸਰਕਾਰ ਸੀਗੀ ਉਹ ਮੁੱਕਰ ਗਈ ਪਹਿਲੋਂ ਵਾਅਦਾ ਕਰਕੇ ਜੀ ਕਿ ਉਹ ਬਿੱਲ ਲਿਆਉਣਗੇ, ਬਾਅਦ ਦੇ ਵਿੱਚ ਉਹਨਾਂ ਬਿੱਲ ਲੈ ਕੇ ਨਹੀਂ ਆਏ ਜੀ। ਇਸ ਕਰਕੇ ਮਜਬੂਰੀ ਵਸ ਜਿਹੜਾ ਵਾ ਉਹ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਪੈ ਰਿਹਾ ਹੈ। ਔਰ ਉਹ ਖੁਸ਼ੀ ਦੇ ਕਾਰਨ ਤੇ ਕੋਈ ਵੇਖੋ ਇੰਨਾ ਸਾਰਾ ਕੁਝ ਕਰਕੇ ਉਹ ਜਾਣਗੇ ਨਹੀਂ। ਦੇਖੋ, ਅ- ਅਗਰ ਹੁਣ ਵੀਹ ਹਜ਼ਾਰ ਕਰੋੜ ਰੁਪਏ ਦੇ ਆ ਪਿ- ਪਿਛਲੇ ਇਹਨਾਂ ਦੀਆਂ ਰਿਪੋਰਟਾਂ ਨੇ ਕਿ ਇਹਨਾਂ ਨੇ ਦਾਲਾਂ ਬਾਹਰੋਂ ਐਕਸਪੋਰਟ ਕਰਵਾਈਆਂ ਨੇ, ਇੰਪੋਰਟ ਕਰਵਾਈਆਂ ਨੇ ਸੌਰੀ, ਤੇ ਅਗਰ ਉਹ ਇਹਨਾਂ ਨੂੰ ਐਮਐਸਪੀ ਦੇ ਉੱਪਰ ਚੁੱਕਦੇ ਆ ਸ- ਸਾਰਾ ਕੁਝ, ਤੇ ਉਹ ਆਪਣੇ ਲੋਕ ਹੋਰ ਖੁਸ਼ਹਾਲ ਹੋ ਸਕਦੇ। ਸਰਕਾਰ ਜਿਹੜੀ ਆ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਜਦੋਂ ਮੁੱਕਰੇਗੀ ਤੇ ਫਿਰ ਸਾਰਾ ਕੁਝ ਕਰਨਾ ਜੋ ਜਾਇਜ਼ ਹੀ ਹੈ ਜੀ।
ਜਿੱਥੇ ਇੱਕ ਪਾਸੇ ਕਿਸਾਨੀ ਅੰਦੋਲਨ ਚੱਲਦਾ ਪਿਆ ਵਾ, ਤੁਹਾਨੂੰ ਪਤਾ ਵਾ ਜਿਹੜੇ ਆਪਣੇ ਪੰਜਾਬ ਦੇ ਬਾਰਡਰ ਆ ਉਹ ਸਾਰੇ ਸੀਲ ਕਰ ਦਿੱਤੇ ਆ, ਤੇ ਉਹਦੇ ਨਾਲ ਕੋਈ ਵਪਾਰ ਦਾ ਵੀ ਫਰਕ ਪੈ ਸਕਦਾ?
ਇਹਦੇ ਨਾਲ ਸਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਅਖਬਾਰਾਂ ਦੇ ਵਿੱਚ ਜਿਵੇਂ ਨਾਰਮਲੀ ਪੜ੍ਹ ਰਹੇ ਹੋ ਕਿ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਹੈ ਕਿੱਲਤ ਹੋਣੀ ਥੋੜ੍ਹੇ ਟਾਈਮ ਤੱਕ ਹੀ ਆਉਣੀ, ਹੋਰ ਛੇਤੀ ਸ਼ੁਰੂ ਹੋ ਜਾਣੀ ਹੈ। ਤੇ ਜਿਹੜੇ ਪ੍ਰਾਈਸ ਹਾਈਕ ਉਹ ਤੇ ਤੁਹਾਨੂੰ ਪਤਾ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਸਟਾਪੇਜ ਜਦੋਂ ਹੋਊਗਾ ਦਿੱਲੀ ਵਾਲੀ ਸਾਈਡ ਤੋਂ, ਜਦੋਂ ਚੀਜ਼ਾਂ ਨਹੀਂ ਆਉਣਗੀਆਂ ਤੇ ਆਬਵੀਅਸਲੀ ਜਿਹੜੀ ਉਹ ਪ੍ਰਾਈਸ ਜਿਹੜੇ ਹਾਈਕ ਹੋਣੇ ਹੋਣੇ ਆ ਜੀ। ਤੇ ਇਹਨਾਂ ਚੀਜ਼ਾਂ ਨੂੰ ਚਲੋ ਸਾਨੂੰ ਇਫੈਕਟ ਤੇ ਸਾਡੇ ਉੱਪਰ ਪੈਣਾ ਹੈ, ਬਟ ਅਸੀਂ ਜਿਹੜੀ ਹੌਲੀ ਹੌਲੀ ਇਹਨਾਂ ਸੰਸਥਾਵਾਂ, ਮਤਲਬ ਕਿਸਾਨ ਅੰਦੋਲਨ ਦੇ ਅਸੀਂ ਬਿਲਕੁਲ ਨਾਲ ਹਾਂ ਜੀ।
ਮਾਰਕੀਟ ਦੇ ਵਿੱਚ ਵਿਆਹ ਸ਼ਾਦੀ ਦਾ ਸੀਨ ਚੱਲ ਰਿਹਾ ਆਲਰੇਡੀ, ਉਸ ਤੋਂ ਬਾਅਦ ਪੰਜਾਬ ਸਕੂਲ ਦੇ ਜਿਹੜੇ ਬੱਚੇ ਆ ਉਹਨਾਂ ਦੇ ਪੇਪਰ ਵੀ ਸਟਾਰਟ ਹੋ ਚੁੱਕੇ ਆ, ਇਸ ਬਾਰੇ ਕੋਈ ਉਹਨਾਂ ਇਫੈਕਟ ਪੈ ਸਕਦੇ ਆ?
ਉਹਨਾਂ ਦੇ ਉੱਪਰ ਇਫੈਕਟ ਜਿਹੜਾ ਜੇ ਜਿਹੜਾ ਤੇ ਲੋਕਲ ਆ ਸਰ, ਉਹਨਾਂ ਦੇ ਉੱਪਰ ਤੇ ਮੇਰੇ ਖਿਆਲ ਕੋਈ ਐਸਾ ਇਹੋ ਜਿਹਾ ਇਫੈਕਟ ਪਊਗਾ ਨਹੀਂ, ਕਿਉਂਕਿ ਵਿਆਹਾਂ ਦੇ ਸੀਜ਼ਨ ਹੋ ਸਕਦਾ ਕਿ ਚਲੋ ਮਹਿੰਗਾਈ ਕਰਕੇ ਥੋੜ੍ਹਾ ਬਹੁਤਾ ਇਫੈਕਟ ਹੋਊਗਾ, ਅਦਰਵਾਈਜ਼ ਤੇ ਮੇਰੇ ਖਿਆਲ ਕੋਈ ਏਡਾ ਲੰਬਾ ਚੌੜਾ ਇਫੈਕਟ ਉਹਨਾਂ ਚੀਜ਼ਾਂ ਦੇ ਉੱਪਰ ਪੈ ਨਹੀਂ ਪਊਗਾ ਨਹੀਂ ਜੀ।
ਤੁਸੀਂ ਕੀ ਮੰਗ ਕਰਦੇ ਹੋ ਇਸ ਸਰਕਾਰ ਕੋਲੋਂ?
ਸਰਕਾਰ ਦੇ ਕੋਲੋਂ ਤੇ ਮੈਂ ਤੇ ਰਿਕੁਐਸਟ ਇਹੋ ਕਰਦਾ ਜੀ ਕਿ ਬੈਠ ਕੇ ਜਿਵੇਂ ਵੀ ਅ, ਮਤਲਬ ਟੇਬਲ ਦੇ ਉੱਪਰ ਅਗਰ ਚੀਜ਼ ਦਾ ਮਸਲੇ ਦਾ ਹੱਲ ਹੋ ਜੇ ਤੇ ਬਹੁਤ ਵਧੀਆ ਜੀ। ਤੇ ਬਾਕੀ ਸਰਕਾਰ ਵੀ ਆਪਣੀ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਨੇ ਤੇ ਕਿਸਾਨ ਜਥੇਬੰਦੀਆਂ ਵੀ ਕੋਸ਼ਿਸ਼ ਕਰ ਰਹੀਆਂ ਨੇ, ਤੇ ਅਸੀਂ ਆਸ ਕਰਦੇ ਹਾਂ, ਉਸ ਪਰਮੇਸ਼ਰ ਅਗਾੜੀ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜਿਹੜਾ ਮਸਲਾ ਹੈ ਉਹ ਗੱਲਬਾਤ ਦੁਆਰਾ ਹੱਲ ਹੋ ਜਾਵੇ।
ਹਾਂਜੀ, ਕੀ ਨਾਮ ਜੀ ਆਪਣਾ?
ਭਾਈ, ਮੇਰਾ ਨਾਮ ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ ਜੀ, ਕਾਹਦਾ ਕਾਰੋਬਾਰ ਜੀ ਆਪਣਾ?
ਭਾਈ, ਮੈਂ ਰੇਹੜੀ ਲਾਉਣਾ ਜੀ, ਵੀਰ ਜੀ ਸਾਹਿਬ ਜੀ।
ਤੁਸੀਂ ਰੇਹੜੀ ਲਗਾਉਂਦੇ ਹੋ?
ਹਾਂਜੀ।
ਤੇ ਜਿਹੜਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਵਾ, ਉਹਦੇ ਨਾਲ ਕਿੰਨਾ ਕੁ ਕਾਰੋਬਾਰ ਦਾ ਫਰਕ ਪਿਆ ਜੇ?
ਹਾਂਜੀ,
ਤੁਹਾਨੂੰ ਕੀ ਕੋਈ ਹੈ ਮਹਿਸੂਸ ਹੋਇਆ ਕੋਈ ਤੁਹਾਨੂੰ ਫਰਕ ਪਿਆ ਕੁਛ?
ਭਾਈ, ਬਹੁਤ ਜ਼ਿਆਦਾ ਮਾਰਕੀਟ ਠੰਡੀ ਹੋ ਗਈ ਭਾਜੀ, ਕੋਈ ਕੰਮਕਾਰ ਨਹੀਂ ਹੈਗਾ ਭਾਜੀ। ਇਹਨਾਂ ਕੰਮ ਨਹੀਂ ਚੱਲਣ ਡਿਆ ਕਿ ਸਾਡਾ ਜਿਹੜਾ ਕੰਮਕਾਰ ਹੈ ਕਿਸਾਨ ਵੀਰਾਂ ਦੇ ਨਾਲ ਆ, ਕਿਸਾਨ ਵੀਰਾਂ ਦੇ ਨਾਲ ਹੀ ਜਿੰਦਾਬਾਦ ਹੈ ਭਾਜੀ। ਕਿਸਾਨ ਵੀਰ ਆਉਂਦੇ ਨੇ, ਹਰ ਇੱਕ ਤਰ੍ਹਾਂ ਦਾ ਕਾਰੋਬਾਰ ਸਭ ਚੱਲਦਾ ਭਾਜੀ। ਕੋਈ ਮਾਰਕੀਟ 'ਚ ਕੱਪੜਾ ਲੈਂਦਾ, ਕੋਈ ਸਾਡੇ ਕੋਲ ਰੇਹੜੀ ਤੋਂ ਖਾਣ ਪੀਣ ਆਉਂਦੇ ਆ। ਅਸੀਂ ਕਿਸਾਨਾਂ ਵੀਰਾਂ ਦੇ ਬਿਲਕੁਲ ਨਾਲ ਆ।
ਕੀ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਦੇ ਕੋਲੋਂ?
ਅਸੀਂ ਇਹੋ ਮੰਗ ਕਰਦੇ ਹਾਂ ਵੀਰ ਜੀ ਕਿ ਚਲੋ ਕਿਸਾਨਾਂ ਵੀਰਾਂ ਜੋ ਵੀ ਮੰਗ ਆ ਉਹਦੀ ਮੰਗ ਪੂਰੀ ਕੀਤੀ ਜਾਵੇ ਤੇ ਸਰਕਾਰ ਨੂੰ ਚਾਹੀਦਾ ਵਾ ਕਿ ਕਿਸਾਨਾਂ ਦੇ ਨਾਲ ਹੱਥ ਨਾਲ ਹੱਥ ਵਟਾ ਕੇ ਚੱਲਣ ਤੇ ਯਾਨੀ ਕਿ ਕਿਸਾਨਾਂ ਦੀ ਪੂਰੀ ਮ- ਮਦਦ ਪੂਰੀ ਕੀਤੀ ਜਾਵੇ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਰੋਬਾਰ ਵਿੱਚ ਜਾਂ ਖੇਤੀਬਾੜੀ ਵਿੱਚ ਕੋਈ ਕਿਸੇ ਤਰ੍ਹਾਂ ਦੀ,
ਅੰਦਾਤਾ।
ਹਾਂਜੀ, ਕੋਈ ਪ੍ਰੋਬਲਮ ਨਾ ਆਵੇ ਜੀ। ਕਿਸਾਨ ਜਿੰਦਾਬਾਦ ਹੈ, ਕਿਸਾਨ ਜਿੰਦਾਬਾਦ ਹੀ ਰਹਿਣ ਚਾਹੀ- ਰਹਿਣੇ ਚਾਹੀਦੇ ਨੇ। ਕਿਸਾਨ ਵੀਰਾਂ ਦੇ ਅਸੀਂ ਨਾਲ ਹਰ ਵੇਲੇ, ਹਰ ਪੱਖੋਂ ਕਿਸਾਨ ਵੀਰਾਂ ਦੇ ਨਾਲ ਹੀ ਸਾਰਾ ਕਾਰੋਬਾਰ ਸਭ ਤਰ੍ਹਾਂ ਦੇ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਭਾਸ਼ ਚੰਦਰ ਹੈ।
ਸੁਭਾਸ਼ ਜੀ, ਕਾਹਦਾ ਕਾਰੋਬਾਰ ਜੀ ਆਪਣਾ?
ਮੇਰਾ ਸਬਜ਼ੀ ਦਾ ਜੀ।
ਤੇ ਜਿਹੜਾ ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਹੋਇਆ ਵਾ, ਤੇ ਕੀ ਸਮਝਦੇ ਹੋ ਇਹਦੇ ਨਾਲ ਕਿ ਵਪਾਰ 'ਚ ਕਿੰਨਾ ਕੁ ਫਰਕ ਪਏਗਾ?
ਵਪਾਰ 'ਚ ਵੇਖੋ ਜੀ, ਬਹੁਤ ਜ਼ਿਆਦਾ ਫਰਕ ਪਏਗਾ ਜੀ, ਥੋੜਾ ਬਹੁਤਾ ਨਹੀਂ, ਬਹੁਤ ਜ਼ਿਆਦਾ ਫਰਕ ਪਏਗਾ। ਇਹ ਅੱਜ ਹੀ ਅੰਦੋਲਨ ਸ਼ੁਰੂ ਹੋਇਆ, ਅੱਜ ਪਹੁੰਚੇ ਆ ਉੱਥੇ ਸ਼ੰਭੂ ਬਾਰਡਰ ਤੇ, ਅੱਜ ਹੀ ਫਰਕ ਪੈ ਗਿਆ। ਜਿਹੜੀ ਚੀਜ਼ ਇੱਕ ਚੀਜ਼ ਦਸ ਰੁਪਏ ਕਿਲੋ ਵਿਕਦੀ ਸੀਗੀ, ਉਹ ਅੱਜ ਹੀ ਤੀਹ ਰੁਪਏ ਕਿਲੋ ਹੋ ਗਈ ਆ। ਵਪਾਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਵਾ। ਚੀਜ਼ਾਂ ਜਿਹੜੀਆਂ ਸਾਰੀਆਂ ਮਹਿੰਗੀਆਂ ਹੁੰਦੀਆਂ ਪਈਆਂ ਵਾ।
ਕੀ ਜਿਹੜੀਆਂ ਕਿਸਾਨ ਅੰਦੋਲਨ ਜਿਹੜੇ ਕਰਦੇ ਪਏ ਆ, ਜਿਹੜੀਆਂ ਇਹਨਾਂ ਦੀ ਮੰਗਾਂ ਵਾ, ਉਸ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਉਸ ਬਾਰੇ?
ਮੰਗਾਂ ਜੀ ਦੇਖੋ, ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਵਾ, ਉਹ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਵਾ, ਨਾ ਕਿ ਇਹਨਾਂ ਨੂੰ ਖੱਜਲ ਖਰਾਬ ਕਰਨਾ ਚਾਹੀਦਾ ਵਾ। ਕਿਉਂਕਿ ਜੇ ਅੰਨਦਾਤਾ ਹੀ ਭੁੱਖਾ ਰਹਿ ਗਿਆ ਨਾ, ਤੇ ਫਿਰ ਮਾਰਕੀਟ ਦੇ ਵਿੱਚ ਕੋਈ ਵੀ ਰੱਜ ਕੇ ਨਹੀਂ ਖਾਊਗਾ। ਇਹ ਵਿਚਾਰੇ ਉੱਥੇ ਜਾ ਕੇ ਪਿਛਲੇ ਪਿਛਲੀ ਵਾਰਾਂ ਵੀ ਜਾ ਕੇ ਤੇ ਖੱਜਲ ਖਰਾਬ ਹੋਏ ਸੀਗੇ ਤੇ ਐਰਕੀ ਵੀ ਖੱਜਲ ਖਰਾਬ ਹੋਣ ਡਏ ਆ। ਸਰਕਾਰ ਨੂੰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਮੰਨ ਲੈਣੀਆਂ ਚਾਹੀਦੀਆਂ ਵਾ।